ਜੱਸ।
ਹਾਂਜੀ ਮੰਮੀ।
ਉਹ ਤੂੰ ਸਵੇਰ ਦੀ ਉੱਠ ਕੇ ਲੱਗੀ ਆ, ਲੈ ਫੜਾ ਮੈਂ ਕੱਟਣੀ ਆ।
ਨਹੀਂ, ਕੋਈ ਨਹੀਂ, ਮੈਂ ਕਰ ਦਿੰਦੀ ਆ, ਬਸ ਆ ਥੋੜੀ ਜਿਹੀ ਰਹਿ ਗਈ ਸਬਜ਼ੀ ਬਣਾਉਣ ਵਾਲੀ, ਬਾਕੀ ਤਾਂ ਹੋ ਗਿਆ ਵਾ।
ਮੇਰੀ ਗੱਲ ਸੁਣ, ਸੱਚ ਨਾ ਤੇਰਾ ਫੋਨ ਅੰਦਰ ਵੱਜਣ ਡਿਆ ਸੀਗਾ, ਦੋ ਵਾਰੀ ਰਿੰਗਾਂ ਆਈਆਂ ਈ ਓ ਤੇ ਮੈਂ ਚੁੱਕਿਆ ਨਹੀਂ, ਤੇ ਜਾ ਜਾ ਕੇ ਵੇਖ ਭਲਾ ਕਿਹਦਾ ਫੋਨ ਵਾ, ਹੈਂ।
ਤੇ ਤੁਸੀਂ ਚੁੱਕ ਲੈਂਦੇ।
ਚੱਲ ਕੋਈ ਨਹੀਂ, ਮੈਂ ਕਿਹਾ ਮੈਂ ਕੀ ਚੁੱਕਣਾ, ਆਪੇ ਚੁੱਕ ਲਾ ਤੂੰ ਜਾ ਕੇ।
ਚਲ ਮੈਂ ਦੇਖਦੀ ਹਾਂ।
ਆਹੋ, ਮੈਂ ਕੱਟ ਲੈਂਦੀ ਸਬਜ਼ੀ, ਕੋਈ ਗੱਲ ਨਹੀਂ।
ਪਤਾ ਨਹੀਂ ਕਿਹਦਾ ਫੋਨ ਹੋਣਾ ਵਾ, ਦੇਖਦੀ ਆ। ਹਾਏ, ਆਹ ਤਾਂ ਏਜੰਟ ਦਾ ਫੋਨ ਆ, ਪਤਾ ਨਹੀਂ ਕੀ ਕਹਿਣਾ ਹੋਣਾ ਵਾ, ਵੀਜ਼ੇ ਬਾਰੇ ਦੱਸਣਾ ਹੋਣਾ ਵਾ। ਮੈਨੂੰ ਤਾਂ ਡਰ ਲੱਗਣ ਲੱਗ ਗਿਆ ਵਾ, ਪਤਾ ਨਹੀਂ ਕੀ ਕਹਿਣਾ ਵਾ। ਲਾ ਕੇ ਦੇਖਦੀ ਆ ਫੋਨ। ਹੈਲੋ, ਹਾਂਜੀ ਮੈਮ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਦੱਸੋ? ਅੱਛਾ, ਆ ਗਿਆ ਵਾ? ਕੀ ਆਇਆ ਰਿਜ਼ਲਟ? ਕਿਉਂ, ਬਣੀ ਕਿਉਂ ਨਹੀਂ ਗੱਲ? ਕਿਹੜੀ ਗੱਲੋਂ ਆਈ? ਕੀ ਰੀਜ਼ਨ ਆਇਆ ਰਿਫਿਊਜ਼ਲ ਦਾ? ਕੋਈ ਡਾਕੂਮੈਂਟ ਗਲਤ ਲੱਗ ਗਿਆ ਸੀ? ਕੀ ਹੋ ਗਿਆ ਵਾ? ਅੱਛਾ, ਲੱਗ ਗਿਆ ਵਾ, ਤੁਸੀਂ ਤਾਂ ਡਰਾ ਹੀ ਦਿੱਤਾ ਮੈਨੂੰ। ਚਲੋ ਵਧੀਆ, ਹਾਂਜੀ, ਤੁਹਾਨੂੰ ਵੀ ਵਧਾਈਆਂ। ਹਾਂਜੀ, ਫਿਰ ਕੱਲ ਆ ਜਾਂਗੇ ਅਸੀਂ, ਕਰਾ ਦਾਂਗੇ ਪਾਸਪੋਰਟ। ਹਾਂਜੀ ਹਾਂਜੀ, ਚਲੋ ਠੀਕ ਆ ਫਿਰ, ਓਕੇ। ਹਾਏ ਸ਼ੁਕਰ ਆ, ਵੀਜ਼ਾ ਆ ਗਿਆ ਮੇਰਾ। ਮੈਂ ਹੁਣ ਮੰਮੀ ਹੁਣਾਂ ਨੂੰ ਦੱਸਦੀ ਆ, ਪਰਮ ਨੂੰ ਵੀ ਦੱਸਦੀ ਆ, ਇੰਨੀ ਵਧੀਆ ਗੱਲ ਵਾ। ਪਰ ਮੇਰਾ ਦਿਲ ਕਰਦਾ ਪਰਮ ਨੂੰ ਇੱਕ ਵਾਰ ਸਮਝਾਵਾਂ ਬਹਿ ਕੇ। ਰੱਬ ਨੇ ਸਾਨੂੰ ਇੰਨੀ ਵੱਡੀ ਖੁਸ਼ੀ ਦਿੱਤੀ ਆ, ਮੇਰਾ ਵੀਜ਼ਾ ਆ ਗਿਆ, ਨਾਲੇ ਇੰਨੀ ਜਲਦੀ ਆ ਗਿਆ ਵਾ। ਮੈਂ ਕਹਿੰਨੀ ਕਿ ਇਹਨੂੰ ਰੰਗੇ ਹੱਥੀਂ ਫੜਨਾ ਵਾ, ਪਰ ਮੈਂ ਕਹਿੰਨੀ ਹੁਣ ਇਹਨੂੰ ਮੈਂ ਸਮਝਾਵਾਂ, ਇਹ ਵੀ ਕੀ ਪਤਾ ਸੁਧਰ ਜਾਵੇ। ਨਾਲੇ ਮੇਰਾ ਵੀਜ਼ਾ ਆ ਗਿਆ, ਨਾਲੇ ਇਹ ਵੀ ਜਲਦੀ ਉੱਥੇ ਆ ਜਾਊਗਾ। ਮੇਰੇ ਲਈ ਇੰਨਾ ਇੱਦਾਂ ਕਰਨਾ ਵੀ ਸਹੀ ਨਹੀਂ ਨਾ ਕਿ ਮੈਂ ਇਹਨੂੰ ਇੱਥੇ ਛੱਡ ਕੇ ਚੱਲ ਜਾ। ਚਲੋ ਕੋਈ ਨਹੀਂ, ਮੈਂ ਸਮਝਾਉਂਗੀ, ਕੋਈ ਕੀ ਪਤਾ ਸਮਝ ਹੀ ਜਾਵੇ। ਹੁਣ ਮੈਂ ਮੰਮੀ ਹੁਣਾਂ ਨੂੰ ਦੱਸਦੀ ਆ ਜਾ ਕੇ ਕਿ ਵੀਜ਼ਾ ਆ ਗਿਆ ਵਾ। ਮੰਮੀ, ਪਤਾ ਨਹੀਂ ਕੌਣ ਫੋਨ ਕਰੀ ਜਾਂਦਾ ਸੀ ਵਾਰ-ਵਾਰ।
ਹਾਏ ਹਾਏ, ਕਿਹੜਾ ਵਾ ਜਿਹੜਾ ਫੋਨ ਕਰੀ ਜਾਂਦਾ? ਦੋ ਵਾਰੀ ਤਾਂ ਉਦੋਂ ਆ ਗਿਆ ਸੀ ਜਦੋਂ ਤੈਨੂੰ ਮੈਂ ਆ ਕੇ ਦੱਸਿਆ ਵਾ, ਹੁਣ ਫੇਰ ਕਿੰਨੀ ਵਾਰੀ ਕੀਤਾ?
ਪਤਾ ਨਹੀਂ, ਦੋ ਵਾਰੀ ਫੇਰ ਆਇਆ ਸੀਗਾ। ਮੈਂ ਵੀ ਲਾਇਆ, ਬੈਕ ਕਾਲ ਕੀਤੀ ਤੇ ਅੱਗੋਂ ਕੋਈ ਬੋਲਣ ਨਹੀਂ ਸੀ ਡਿਆ।
ਲੋਕੀ ਵੀ ਨਾ ਵਿਹਲੇ ਹੀ ਆ, ਤੂੰ ਪਰਮ ਨੂੰ ਚੁਕਾਉਣਾ ਸੀ ਫੋਨ।
ਕੋਈ ਨਹੀਂ, ਉਹਨਾਂ ਨੂੰ ਵੀ ਦੱਸ ਦੂੰਗੀ। ਤੁਸੀਂ ਮੇਰੀ ਗੱਲ ਸੁਣੋ, ਤੁਹਾਨੂੰ ਖੁਸ਼ਖਬਰੀ ਦੇਣੀ ਸੀ ਇੱਕ।
ਖੁਸ਼ਖਬਰੀ?
ਹਾਂਜੀ।
ਪੁੱਤ, ਕਿਹੜੀ ਖੁਸ਼ਖਬਰੀ ਆ? ਛੇਤੀ ਦੱਸ, ਮੇਰੇ ਕੋਲ ਹੌਸਲਾ ਨਹੀਂ ਹੋਣ ਡਿਆ। ਹਾਂ।
ਤੇ ਕਿਸੇ ਦਾ ਨਹੀਂ ਫੋਨ ਆਉਣ ਡਿਆ, ਮੈਂ ਤੁਹਾਨੂੰ ਝੂਠ ਬੋਲਣ ਡਈ ਸੀਗੀ।
ਅੱਛਾ।
ਏਜੰਟ ਦਾ ਫੋਨ ਸੀਗਾ।
ਅੱਛਾ, ਏਜੰਟ ਦਾ ਫੋਨ ਆਉਣ ਡਿਆ ਸੀ?
ਹਾਂਜੀ। ਵੀਜ਼ਾ ਆ ਗਿਆ ਮੇਰਾ।
ਲੈ ਦੱਸ। ਹਾਏ ਮੈਂ ਮਰ ਜਾ, ਸੱਚੀ?
ਹਾਂਜੀ।
ਲੈ ਵਧਾਈਆਂ ਹੋਣ ਮੇਰੀ ਧੀ ਨੂੰ, ਹੈ। ਮੈਨੂੰ ਤੇ ਇੰਨੀ ਖੁਸ਼ੀ ਹੋਈ ਆ ਨਾ ਅੱਜ ਵੀ ਕੋਈ ਪੁੱਛ ਹੀ ਨਾ।
ਹਾਂਜੀ, ਤੁਹਾਨੂੰ ਵੀ। ਹਾਂਜੀ।
ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਆ, ਮੇਰੀ ਧੀ ਦਾ ਵੀਜ਼ਾ ਆ ਗਿਆ। ਚੱਲ ਪੁੱਤ ਕਰ ਹੁਣ ਤਿਆਰੀਆਂ, ਹੁਣ ਜੋ ਜੋ ਲੈਣਾ ਨਾ ਮੇਰੀ ਧੀ ਨੇ, ਮੈਨੂੰ ਦੱਸ, ਇੱਕ ਲਿਸਟ ਬਣਾ ਲਾ ਚੰਗਾ।
ਹਾਂਜੀ। ਹੋਰ। ਹਾਂਜੀ, ਉਹ ਤਾਂ ਕੋਈ ਨਹੀਂ, ਪਰ ਪਹਿਲਾਂ ਕੱਲ੍ਹ ਨੂੰ ਜਾ ਕੇ ਪਾਸਪੋਰਟ ਦੇ ਆਈਏ ਏਜੰਟ ਨੂੰ।
ਤੇ ਆਹੋ, ਉਹ ਤਾਂ ਦੇ ਹੀ ਆਵਾਂਗੇ, ਕੋਈ ਗੱਲ ਨਹੀਂ, ਪਰ ਆੜੀ ਏਡੀ ਵੱਡੀ ਖੁਸ਼ਖਬਰੀ ਸੁਣਾਈ ਆ ਨਾ ਮੈਨੂੰ ਤੂੰ, ਤੂੰ ਪੁੱਛ ਕੁਛ ਨਾ, ਮੈਂ ਤਾਂ ਤੇਰੇ ਪਿਓ ਨੂੰ ਦੱਸਣੀ ਸਭ ਤੋਂ ਪਹਿਲਾਂ ਜਾ ਕੇ।
ਹਾਂਜੀ।
ਜਾਂ ਤੂੰ ਪਰਮ ਨੂੰ ਦੱਸ ਕੇ ਆ।
ਮੈਨੂੰ ਤਾਂ ਆਪ ਬੜੀ ਖੁਸ਼ੀ ਚੜ ਗਈ ਸੀਗੀ, ਤੇ ਤੁਸੀਂ ਵੀ ਮਾਸੀ ਉਹਨਾਂ ਨੂੰ ਵੀ ਦੱਸ ਦਿਓ।
ਆਹੋ, ਕੋਈ ਨਹੀਂ, ਕੋਈ ਨੀ, ਮੈਂ ਦੱਸਦੀ ਸਾਰਿਆਂ ਨੂੰ।
ਆਹੋ, ਆ ਜਾਓ।
ਦੱਸ ਕੇ ਆਉਣੀ ਆ ਛੇਤੀ ਛੇਤੀ।
ਭੈਣ, ਕਿੱਥੇ ਭੱਜੀ ਜਾਨੀ ਆ? ਕਿੱਥੇ ਚੱਲੀ ਆ?
ਨਹੀਂ, ਚੱਲੀ ਤੇ ਮੈਂ ਤੇਰੇ ਭਾਈਏ ਵੱਲ ਹੀ।
ਹਾਂ।
ਆਹੋ, ਖੁਸ਼ਖਬਰੀ ਹੈਗੀ ਬੜੀ ਵੱਡੀ।
ਕਾਹਦੀ ਖੁਸ਼ਖਬਰੀ? ਤੂੰ ਦੌੜੀ ਜਾਣ ਡਈ ਦਵਾ ਦਵ ਤੇ।
ਚੱਲ ਪਹਿਲਾਂ ਤੈਨੂੰ ਦੱਸ ਦਿੰਨੀ ਆ।
ਹਾਂ, ਕੀ ਆ?
ਜੱਸ ਦਾ ਵੀਜ਼ਾ ਆ ਗਿਆ ਵਾ।
ਲੈ ਵਧਾਈ ਹੋਏ ਮੇਰੀ ਭੈਣ ਨੂੰ, ਹੈ ਬਹੁਤ ਬਹੁਤ ਕਿਤੇ। ਲੈ ਵੇਖ, ਉਧਰੋਂ ਮੇਰਾ ਮੁੰਡਾ ਤੁਰ ਪਿਆ ਈ ਓ ਤੇ ਤੇਰੀ ਨੂੰਹ ਦਾ ਵੀਜ਼ਾ ਆ ਗਿਆ ਹੈ।
ਤੈਨੂੰ ਬਹੁਤੀਆਂ ਕੇ। ਆਹੋ, ਸੱਚੀ ਗੱਲ ਆ।
ਦੱਸ, ਸ਼ੁਕਰ ਆ ਮਾਲਕਾ ਤੇਰਾ ਕਿਤੇ।
ਵੇਖ ਲਾ ਮਾਲਕ ਨੇ ਕਿੱਡੀ ਛੇਤੀ ਖੁਸ਼ੀਆਂ ਦਿੱਤੀਆਂ ਸਾਨੂੰ, ਹੈ।
ਆਹੋ ਕੇ ਚੱਲ ਆ ਤੇ ਬਹੁਤਾ ਹੀ ਵਧੀਆ ਹੋਇਆ ਜਿਹੜਾ ਵੀਜ਼ਾ ਆ ਗਿਆ ਵਾ।
ਕਰ ਆਹੋ, ਰੋਜ਼ ਰੋਜ਼ ਐ ਖੁਸ਼ਖਬਰੀ ਮਿਲਣ ਡਈ ਆ।
ਆਹੋ, ਚੱਲ ਏਦਾਂ ਹੀ ਮਿਲਦੀਆਂ ਰਹਿਣ ਤੇ ਚੰਗੀ ਗੱਲ ਵਾ।
ਤੇ ਆਹੋ,
ਤੇ ਦੂਜੀ ਗੱਲ ਇਹ ਕਿ ਮੈਨੂੰ ਅੜੀਏ ਵਿੱਚੋਂ ਵਿੱਚ ਡਰ ਹੀ ਬੜਾ ਲੱਗਦਾ ਈ ਓ।
ਹੁਣ ਤੈਨੂੰ ਕਾਹਦਾ ਡਰ ਲੱਗਦਾ ਵਾ?
ਪਤਾ ਕਿ ਕਹਿਣ ਨੂੰ ਜੀ ਤੇ ਕਰਦਾ ਨਹੀਂ ਆ, ਤੂੰ ਫੇਰ ਕਹਿਣਾ ਕਿ ਬਾਰ-ਬਾਰ ਉਹੀ ਗੱਲਾਂ ਕਰਦੀ ਆ।
ਹੂੰ
ਵੇਖ, ਵੀਜ਼ਾ ਤੇ ਆ ਗਿਆ, ਬੜੀ ਖੁਸ਼ੀ ਵਾਲੀ ਗੱਲ ਆ, ਮੈਨੂੰ ਬੜੀ ਅੰਦਰੋਂ ਹੀ ਚਾਅ ਹੋਇਆ ਵਾ ਹੈ।
ਹੂੰ
ਤੇ ਪਰ ਨਾ ਕੁੜੀਆਂ ਜਾ ਕੇ ਉੱਥੇ ਬਦਲ ਜਾਂਦੀਆਂ ਵਾ, ਤੇ ਮੈਨੂੰ ਉਹੀ ਮਨ 'ਚ ਵਹਿਮ ਖਾਈ ਜਾਂਦਾ ਵਾ।
ਤੂੰ ਮੈਨੂੰ ਐਵੇਂ ਨਾ ਡਰਾਈ ਜਾ। ਆਹੋ, ਮਹਾ ਮਹਾ ਖੁਸ਼ੀ ਆਈ ਸਾਡੇ ਘਰ ਵਿੱਚ ਤੇ ਤੂੰ ਹਾਂ ਗੱਲਾਂ ਕਰ ਕਰਕੇ ਨਾ ਹੋਰ ਨਾ ਮੇਰਾ ਮਨ ਖਰਾਬ ਕਰ ਹੁਣ।
ਨਹੀਂ, ਖੁਸ਼ੀ ਤੇ ਆਈ ਆ, ਪਰ ਦੂਜਾ ਪਾਸਾ ਸੋਚਣਾ ਹੀ ਪੈਣਾ ਵਾ ਵੀ ਹੁਣ ਇਹ ਇਕੱਲੀ ਨੇ ਜਾਣਾ ਵਾ।
ਨੀ ਕਿਤੇ ਨਹੀਂ ਕੁਛ ਹੁੰਦਾ, ਐਡੀ ਬੜੀ ਚੰਗੀ ਆ, ਐਡੀ ਮਾੜੀ ਵੀ ਨੀ ਗੀ ਜਿੱਡੀ ਤੂੰ ਬਣਾਈ ਆ ਨਾ, ਐਡੀ ਮਾੜੀ ਨੀ ਗੀ, ਠੀਕ ਵਾ ਨਾ?
ਨਹੀਂ ਨਹੀਂ, ਮੇਰੇ ਨਾਲ ਵਿਚਾਰੀ ਕੇ ਚੰਗਾ ਭਲਾ ਬੋਲਦੇ, ਮੈਂ ਉਹਨੂੰ ਮਾੜੀ ਕਿਉਂ ਕਹਿਣਾ ਵਾ?
ਹੁਣ ਵੇਖਾਂ ਫੋਨ ਆਇਆ ਵਾ ਤੇ ਭੱਜੀ ਆ ਗਈ ਮੇਰੇ ਵੱਲ, ਮੰਮੀ ਮੇਰਾ ਵੀਜ਼ਾ ਆ ਗਿਆ ਵਾ, ਹੈ।
ਹੂੰ।
ਹੋਰ ਇਹ ਤੋਂ ਵੱਧ ਕੀ ਹੁੰਦਾ ਵਾ? ਤੇ ਜੇ ਤੇ ਧੀ ਪੁੱਤ ਲਕਾਵੇ ਕੋ ਥੋੜਾ ਬਹੁਤਾ ਫਿਰ ਮੈਨੂੰ ਵੀ ਲੱਗੇ ਹਨਾ, ਉਹ ਤਾਂ ਖੁਸ਼ੀ ਬੜੀ ਆ।
ਨਹੀਂ ਹੈ ਤੇ ਬੜੀ। ਆਹੋ।
ਨਹੀਂ ਨਹੀਂ ਅੜੀਏ, ਮੇਰਾ ਨਹੀਂ ਮਨ ਮੰਨਦਾ, ਐਦਾਂ ਕਿਦਾਂ ਬਦਲ ਜਾਂਦੀਆਂ ਜਾ ਕੇ ਕੁੜੀਆਂ, ਕਿਤੇ ਨਹੀਂ ਬਦਲ ਜਾਂਦੀ।
ਚੱਲ ਨਾ ਇਦਾਂ ਹੋਏ, ਮਨ ਕਰੇ ਨਾ ਇਦਾਂ ਹੋਏ, ਸਿੱਧੀਆਂ ਹੀ ਪੈਣ। ਪਰ ਮੇਰੇ ਮਨ 'ਚ ਗੱਲ ਆਈ ਤੇ ਮੈਂ ਤੇਰੇ ਨਾਲ ਕਰਤੀ ਵੀ ਆਹ ਗੱਲ ਇਦਾਂ ਹੁੰਦੀ, ਕੁੜੀਆਂ ਇਦਾਂ ਕਰਦੀਆਂ, ਕਿਤੇ ਇੱਥੇ ਵੀ ਇਹ ਕੰਮ ਨਾ ਹੋ ਜੇ। ਵੀ ਚੱਲ ਸੋਚ ਸਮਝ ਕੇ ਕਦਮ ਪੁੱਟਿਓ ਹੁਣ। ਇਹੋ ਆ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਚੱਲ ਪਤਾ ਭੈਣ, ਜੇ ਮੁੰਡੇ ਦੇ ਨਾਲ ਜਾਣਾ ਹੁੰਦਾ ਨਾ, ਫਿਰ ਤਾਂ ਕੋਈ ਗੱਲ ਹੀ ਨਹੀਂ ਹੈਗੀ, ਫਿਰ ਤੇ ਅਸੀਂ ਚਾਵਾਂ ਨਾਲ ਘੱਲਣਾ ਸੀਗਾ। ਤੇ ਪਰ ਥੋੜਾ ਜਿਹਾ ਮਨ ਵਿੱਚ ਆਉਂਦਾ ਵੀ ਜਿੱਦਾਂ ਕੁੜੀ ਨੇ ਇਕੱਲੀ ਨੇ ਜਾਣਾ ਵਾ, ਤੇ ਉਹ ਮਨ 'ਚ ਆਉਂਦਾ ਡਰ ਜਿਹਾ, ਹੋਰ ਤੇ ਗੱਲ ਕੋਈ ਨਹੀਂ ਆ।
ਨਹੀਂ ਚੱਲ ਕੋਈ ਨਹੀਂ, ਜੇ ਕੁੜੀ ਦੀ ਗੱਲ ਬਣ ਗਈ ਤਾਂ ਮੁੰਡੇ ਦੀ ਬਣ ਹੀ ਜਾਣੀ ਆ।
ਆਹੋ, ਉਹ ਤੇ ਹੈ ਹੀ ਆ।
ਮੈਨੂੰ ਤੇ ਇਸੇ ਗੱਲ ਦਾ ਬੜਾ ਚਾਅ ਵਾ ਵੀ ਚੱਲ ਇਹ ਜਾਊਗੀ ਤੇ ਮਗਰੇ ਉਹ ਜਾਊਗਾ, ਤੇ ਚੱਲ ਸਾਡੇ ਵੀ ਦਿਨ ਕਿਤੇ ਬਦਲ ਜਾਣਗੇ।
ਹੂੰ ਹੂੰ।
ਜਿਹੜਾ ਉਂਤਰਾ ਢਿੱਡ ਵਿੱਚ ਗੁੱਸਾ ਵੱਜਾ ਵਾ ਨਾ ਵੀ ਇਹਦੇ ਨਸ਼ਿਆਂ ਨੁਸ਼ਿਆਂ ਦਾ, ਉਹ ਤਾਂ ਠੀਕ ਹੋ ਜਾਊਗਾ।
ਆਹੋ। ਆਹੋ, ਨਹੀਂ ਨਹੀਂ, ਉਹ ਤੇ ਬੜਾ ਵਧੀਆ ਵਾ ਚੱਲ ਇੱਕ ਪਾਸੋਂ।
ਹਾਂ, ਗੱਲਾਂ ਛੱਡ ਹੁਣ, ਹੁਣ ਮੈਨੂੰ ਇਹ ਦੱਸ, ਤੂੰ ਉਹਦੇ ਨੇ ਆਪਣੀ ਸ਼ਾਪਿੰਗ ਕਿੱਥੋਂ ਕੀਤੀ ਸੀਗੀ?
ਉਹਦੇ ਨੇ ਕਦੀ ਕਿਤੋਂ ਕੀਤੀ, ਕਦੇ ਕਿਤੋਂ ਕਿਤੇ, ਉਹਨੇ ਕਿਹੜੇ ਕਿਥੋਂ ਕੀਤੀ ਆ?
ਪਤਾ ਕੀ ਆ, ਮੈਂ ਵੀ ਆਪਣੀ ਨੌਂ ਦੇ ਬ੍ਰਾਂਡ ਦੇ ਕੱਪੜੇ ਲੈਣੇ ਆ, ਮਾੜੇ ਮੋਟੇ ਥੋੜਾ ਲੈਣੇ ਆ। ਹੈ, ਐਡੀ ਵਧੀਆ ਕੰਟਰੀ ਜਾਣਾ ਉਹਨੇ, ਉੱਥੇ ਜਾ ਕੇ ਮਾੜੇ ਮੋਟੇ ਕੱਪੜੇ ਥੋੜੀ ਪਾਉਣੇ ਉਹਨੇ।
ਲੈ। ਆਹੋ, ਨਹੀਂ ਇਹ ਤੇ ਗੱਲ ਹੈ ਹੀ ਆ। ਚੱਲ ਕੱਪੜਾ ਲੀੜਾ ਵੀ ਹਿਸਾਬ ਨਾਲ ਹੀ ਲੈ ਕੇ ਦੇਈਂ, ਜ਼ਿਆਦਾ ਨਾ ਲੈ ਕੇ ਦੇਈਂ।
ਆਹੋ, ਲੈ ਦੱਸ, ਤੂੰ ਤੇ ਐ ਭੋਲੀਆਂ ਗੱਲਾਂ ਕਰੀ ਜਾਨੀ। ਉਹਨੇ ਜਾਂਦੀ ਨੇ ਕੱਪੜੇ ਥੋੜਾ ਖਰੀਦਣੇ ਇੱਥੋਂ, ਇੱਥੋਂ ਲੈ ਕੇ ਜਾਊਗੀ ਤੇ ਕੱਢ ਕੱਢ ਪਾਈ ਜਾਊਗੀ।
ਹੈਂ? ਮੈਂ ਤਾਂ ਪੂਰੀਆਂ ਰੀਝਾਂ ਕਰਨੀਆਂ ਵਾ।
ਚੱਲ ਮੁੰਡੇ ਨੇ ਮਗਰੋਂ ਚਲੀ ਜਾਣਾ ਵਾ, ਕੁਛ ਮੁੰਡੇ ਦੇ ਹੱਥ ਭੇਜ ਦੇ, ਉਹਨੂੰ ਜ਼ਰੂਰ ਬੰਨ ਬਣਾ ਕੇ ਇੰਨਾ ਘੱਲਣਾ ਵਾ ਤੂੰ, ਥੋੜੇ ਲੈ
ਨਹੀਂ ਚੰਗਾ, ਤੂੰ ਆਪਣੀਆਂ ਗੱਲਾਂ ਕਰਦੀ ਰਿਹਾ ਕਰ। ਆਇਆ ਉਹਦੇ ਦਾ ਫੋਨ?
ਆਹੋ, ਆਇਆ ਸੀ ਉਹਦੇ ਦਾ। ਹਾਂ। ਠੀਕ ਠਾਕ ਹੋਏ, ਰਾਹ ਵਿੱਚ ਹੀ ਆ। ਤੇ ਜਾ ਦੱਸ ਆ ਤੂੰ ਭਾਜੀ ਨੂੰ।
ਚੱਲ ਮੈਂ ਦੱਸ ਕੇ ਆਉਣੀ ਆ, ਹੈਂ।
ਆਹੋ, ਚੱਲ ਮੈਂ ਵੇਹਨੀ ਹੋਰ।
ਚੰਗਾ।
ਚੱਲ ਯਾਰ, ਆ ਚੰਗਾ ਹੋ ਗਿਆ ਈ ਓ। ਡੰਗਰ ਬਚੇ ਰਹਿਣਗੇ, ਠੰਡ ਹੋ ਗਈ ਆ, ਹੈਂ।
ਮੇਰੀ ਗੱਲ ਸੁਣੋ।
ਕੀ ਗੱਲ ਆ?
ਇੱਧਰ ਆਓ ਜਰਾ ਕੁ।
ਹਾਂ।
ਤੁਹਾਨੂੰ ਖੁਸ਼ਖਬਰੀ ਦਵਾਂ ਅੱਜ?
ਕਾਹਦੀ ਖੁਸ਼ਖਬਰੀ ਆ?
ਬੁੱਝੋ ਹਾਂ ਭਲਾ ਕਿਹੜੀ ਹੋ ਸਕਦੀ ਹੈ?
ਯਾਰ, ਕਾਹਦੀ ਹੋ ਸਕਦੀ, ਜਾਂ ਤੇ ਉਹਦੇ ਪਹੁੰਚ ਗਿਆ ਵਾ।
ਉਹਦੇ ਕਿੱਥੇ ਪਹੁੰਚ ਗਿਆ ਵਾ, ਉਹਦੇ ਨੂੰ ਤੇ ਮਹੀਨਾ ਲੱਗ ਜਾਣਾ ਅਜੇ।
ਅੱਛਾ, ਅੱਛਾ।
ਤੁਹਾਡੀ ਨੂੰਹ ਦਾ ਵੀਜ਼ਾ ਆ ਗਿਆ ਜੇ।
ਹੈਂ, ਹੈਂ?
ਆਹੋ।
ਲੈ ਬਈ।
ਆ ਤੇ ਮਾਲਕ ਨੇ ਬੜਾ ਵਧੀਆ ਕੀਤਾ ਜੇ।
ਮੈਂ ਤੇ ਕਹਿੰਦਾ ਬਹੁਤ ਮਨ ਖੁਸ਼ ਹੋਇਆ ਸੁਣ ਕੇ ਗੱਲ ਤੇ।
ਆਹੋ, ਮੈਂ ਤੇ ਇੰਨੀ ਖੁਸ਼ ਹਾਂ ਨਾ ਵੀ ਕਿਤੇ ਗੱਲ ਨਹੀਂ ਕਰਨ ਵਾਲੀ। ਆ ਹੁਣੇ ਅਜੇ ਫੋਨ ਵੱਜਣ ਡਿਆ ਸੀ ਅੰਦਰ।
ਹੈਂ?
ਤੇ ਮੈਂ ਘਲਾਇਆ ਜੱਸ ਨੂੰ, ਮੈਂ ਕਿਹਾ ਜਾ ਜਾ ਕੇ ਵੇਖ ਕੇ ਆ ਵੀ ਕਿਹਦਾ ਫੋਨ ਵਾ।
ਅੱਛਾ, ਅੱਛਾ।
ਤੇ ਆਣ ਕੇ ਦੱਸਣ ਡਈ ਸੀ ਵੀ ਮੰਮੀ, ਏਜੰਟ ਦਾ ਫੋਨ ਆਇਆ, ਆਂਹਦਾ ਵੀਜ਼ਾ ਆ ਗਿਆ ਵਾ।
ਚੱਲ ਚੰਗਾ ਹੋ ਗਿਆ ਜੀ।
ਆਹੋ, ਤੇ ਚੱਲ ਆ ਤੇ ਬਹੁਤਾ ਹੀ ਵਧੀਆ ਹੋਇਆ ਵਾ।
ਇੱਕ ਗੱਲ ਹੋਰ ਵਾ, ਸਾਡਾ ਵੀ ਬਬਲੀ ਸੁਧਰ ਜੂਗਾ ਹੁਣ।
ਆਹੋ, ਇਹ ਆਪ ਤੇ ਕਿਸੇ ਜੋਗਾ ਹੈ ਨਹੀਂਗਾ। ਚੱਲ ਇੱਥੋਂ ਦਫਾ ਹੋਊਗਾ, ਜਾ ਕੇ ਉੱਥੇ ਸੁਧਰੂਗਾ, ਕੰਮ ਧੰਦੇ ਲੱਗੂਗਾ ਕਿਤੇ, ਹੈਂ।
ਉਹ ਚੱਲ ਯਾਰ, ਇੱਥੋਂ ਤੇ ਨਿਕਲ ਜੇ ਹੁਣ ਇੱਕ ਵਾਰੀ।
ਹੋਰ ਕੀ, ਇੱਥੇ ਤੇ ਵੰਨ ਸਵੰਨੇ ਮੁੰਡਿਆਂ ਦੇ ਨਾਲ ਕਿੱਥੋਂ ਛੱਡਣਾ ਇਹਨੇ ਸਾਥ, ਕਦੀ ਕਿਸੇ ਨਾਲ ਚੱਲ ਜਾ, ਕਦੀ ਕਿਸੇ ਨਾਲ ਚੱਲ ਜਾ, ਹੈਂ। ਚੱਲ ਉੱਥੇ ਜਾਊਗਾ ਤੇ ਕਿਤੇ ਜਾਊ ਤਾਂ ਨਾ ਮੁੜ ਕੇ।
ਇਹ ਗੱਲ ਤੇਰੀ ਸਹੀ ਆ।
ਮੈਂ ਤੇ ਇਸੇ ਗੱਲ 'ਚ ਬੜੀ ਖੁਸ਼ ਵਾਂ ਵੀ ਚੱਲ ਚੰਗਾ ਹੋਇਆ।
ਉਹਨੂੰ ਕੁੜੀ ਨੂੰ ਪੁੱਛਣਾ ਹੁਣ ਟਾਈਮ ਕਿੰਨਾ ਕੁ ਲੱਗਣਾ ਵਾ?
ਟਾਈਮ ਕਾਹਦਾ, ਹੁਣ ਬਸ ਪਾਸਪੋਰਟ ਜਮ੍ਹਾਂ ਕਰਾਉਣਾ ਵਾ।
ਅੱਛਾ।
ਤੇ ਬਸ ਮੁੜ ਕੇ ਤਿਆਰੀ ਕਰੋ। ਮੈਂ ਤਾਂ ਕਹਿਣ ਡਈ ਵੀ ਸ਼ਾਪਿੰਗ ਕਰੀਏ, ਲਿਆ ਕੇ ਦਈਏ ਉਹਨੂੰ ਲੀੜਾ ਕੱਪੜਾ ਵਧੀਆ ਵਧੀਆ, ਠੀਕ ਵਾ ਨਾ?
ਚੱਲ ਇਹ ਵੀ ਗੱਲ ਤੇਰੀ ਸਹੀ ਆ।
ਆਹੋ।
ਹੈਂ?
ਤੇ ਚਲ ਆਓ, ਦਓ ਨੂੰਹ ਆਪਣੀ ਨੂੰ ਵਧਾਈ ਆਣ ਕੇ।
ਚਲੋ ਠੀਕ ਹੈ ਫਿਰ, ਚਲੋ।
ਏਦਾਂ ਕਰਦੀ ਆ, ਮੈਂ ਪਿੰਡ ਵਾਲੀ ਮੰਮੀ ਨੂੰ ਵੀ ਦੱਸ ਦਿੰਦੀ ਆ, ਉਹਨੂੰ ਵੀ ਬੜਾ ਫਿਕਰ ਸੀਗਾ ਮੇਰੇ ਵੀਜ਼ੇ ਦਾ।
ਜੱਸ ਪੁੱਤ, ਕੀ ਕਰਨ ਡਈ ਆ? ਤੈਨੂੰ ਨਾ ਵਧਾਈ ਹੋਏ ਬਹੁਤ ਬਹੁਤ, ਹੈਂ।
ਹਾਂਜੀ।
ਮੈਨੂੰ ਤੇ ਬੜਾ ਚਾਅ ਚੜ੍ਹਿਆ ਵੀ ਚੱਲ ਮੇਰੇ ਪੁੱਤ ਦਾ ਵੀਜ਼ਾ ਆ ਗਿਆ, ਹੈਂ।
ਹਾਂਜੀ।
ਉਹਦੇ ਅਜੇ ਵੇਲੇ ਪਹੁੰਚਿਆ ਨਹੀਂ ਆ ਤੇ ਤੇਰਾ ਵੀਜ਼ਾ ਉਸੇ ਵੇਲੇ ਆ ਗਿਆ ਈ ਓ। ਮੈਨੂੰ ਤੇ ਬੜੀ ਖੁਸ਼ੀ ਹੋਈ ਆ ਸੁਣ ਕੇ, ਹੈਂ। ਤੇ ਹੁਣ ਮੇਰਾ ਪੁੱਤ ਜਾ ਕੇ ਨਾ
ਲੈ ਜੱਸ ਪੁੱਤ, ਮੈਨੂੰ ਤੇ ਹੁਣ ਪਤਾ ਲੱਗਾ, ਮੰਮੀ ਨੇ ਦੱਸਿਆ ਆਂਹਦੇ ਵੀਜ਼ਾ ਆ ਗਿਆ ਵਾ, ਹੈਂ।
ਹਾਂਜੀ ਡੈਡੀ ਜੀ।
ਮੈਂ ਤਾਂ ਉਹ ਕਹਿਣ ਡਈ ਆ ਕਿ ਚੱਲ ਹੁਣ ਪਹੁੰਚ ਕੇ ਦਵਾ ਦਵ, ਹੁਣ ਫਿਰ ਪਰਮ ਦਾ ਵੀ ਸੋਚ ਲਈਂ ਫਟਾਫਟ, ਉਹਨੂੰ ਵੀ ਸੱਦ ਲਈਂ ਫਿਰ। ਚੱਲ ਸਾਰਾ ਪਰਿਵਾਰ ਇਕੱਠਾ ਹੋ ਜਾਏ। ਆਹੋ।
ਸੱਦੂਗੀ ਕਿ ਉਹਨੂੰ ਹੀ ਸੱਦਣਾ, ਹੋਰ ਇਹਨੇ ਹੋਰ ਕੀ ਕਰਨਾ ਜਾ ਕੇ?
ਨਹੀਂ, ਬੜੀ ਖੁਸ਼ੀ ਹੋਈ ਆ ਸੁਣ ਕੇ। ਚੱਲ ਮਾਲਕ ਨੇ ਸੁਣ ਲਈ
ਜਿੱਦਾਂ ਦੀ ਗੱਲਬਾਤ ਚੱਲਣ ਡਈ ਸੀ, ਮੈਨੂੰ ਬੜਾ ਫਿਕਰ ਸੀ।
ਹਾਂਜੀ।
ਤੇ ਦਿਨ ਗਾਂਹ ਦੀ ਗਾਂਹ ਪੈਂਦੇ ਜਾਣ ਡੇ।
ਆਹ ਨਹੀਂ, ਫਿਕਰ ਤੇ ਹੁੰਦਾ ਹੀ ਜਿੰਨ ਚਿਰ ਆਏ ਨਾ, ਹੱਥ ਨਾ ਆਏ ਕੁਛ। ਚੱਲ ਵਧੀਆ ਹੋਇਆ ਵੀ ਫੋਨ ਆ ਗਿਆ ਨਾ, ਵੀਜ਼ਾ ਆ ਗਿਆ। ਚੱਲ ਹੁਣ ਕਰਾਓ ਪਾਸਪੋਰਟ ਜਮ੍ਹਾਂ ਤੇ ਕਰੋ ਕੁੜੀ ਦੀਆਂ ਤਿਆਰੀਆਂ ਫਟਾਫਟ।
ਮੇਰੀ ਗੱਲ ਸੁਣ ਲੈ, ਇਹਨਾਂ ਲੀੜਾ ਕੱਪੜਾ ਲੈਣ ਜਾਣਾ, ਨਾਲ ਤੂੰ ਹੀ ਜਾਣਾ ਈ ਓ।
ਨਹੀਂ ਨਹੀਂ, ਕੋਈ ਨਹੀਂ, ਮੈਂ ਇੱਥੇ ਹੀ ਆ, ਮੈਂ ਅੱਗੇ ਕਿੱਥੇ ਜਾਣੀ ਆ?
ਨਹੀਂ, ਇਹਨੂੰ ਨਾਲ ਹੀ ਖੜਨਾ ਵਾ, ਇਹਨੇ ਕਿੱਥੇ ਜਾਣਾ ਵਾ?
ਆਹੋ, ਮੈਂ ਤਾਂ ਅੱਗੇ ਇੱਥੇ
ਐਵੇਂ ਨਾ ਬਹਾਨੇ ਮਾਰਦੀ ਫਿਰ ਮੈਨੂੰ ਉਹ ਕੰਮ ਆ, ਉਹ ਕੰਮ ਆ।
ਨਹੀਂ ਨਹੀਂ, ਕੰਮ ਕਾਹਦੇ, ਜਿਹੜੇ ਕੰਮ ਹੈਗੇ ਉਹ ਮੈਂ ਕਰ ਲਏ ਆ, ਮੁੰਡਾ ਮੇਰਾ ਚੱਲ ਗਿਆ ਵਾ, ਹੁਣ ਮੈਂ ਵਿਹਲੀ ਆ।
ਦਿਹਾੜੀ ਡੰਗ ਇੱਥੇ ਰਹਿ।
ਚੰਗਾ।
ਆਹੋ।
ਠੀਕ।
ਦਿਹਾੜੀ ਡੰਗ ਕੀ, ਜਿੰਨਾ ਚਿਰ ਜਾਂਦੀ ਨਹੀਂ, ਓਨਾ ਚਿਰ ਇੱਥੇ ਹੀ ਆ।
ਉਹ ਚੱਲ ਯਾਰ, ਉਹਦੀ ਦੀ ਮਰਜ਼ੀ ਆ ਨਾ।
ਚਲੋ ਕੋਈ ਨਹੀਂ, ਇੱਥੇ ਹੀ ਆ ਹੁਣ, ਤੋਰ ਕੇ ਧੀ ਰਾਣੀ ਨੂੰ ਫੇਰ ਹੀ ਜਾਊਂਗੀ।
ਚੱਲ ਪੁੱਤ, ਏਦਾਂ ਕਰ, ਆਪਣੀ ਮੰਮੀ ਨੂੰ ਫੋਨ ਕਰਕੇ ਦੱਸ ਦੇ, ਹੈਂ।
ਹਾਂਜੀ ਹਾਂਜੀ, ਉਹਨਾਂ ਨੂੰ ਹੀ ਦੱਸਣ ਲੱਗੀ।
ਆਹੋ, ਦੱਸ ਦੇ, ਦੱਸ ਦੇ।
ਉਹਨਾਂ ਨੂੰ ਵੀ ਦੱਸ ਦੇ, ਚੱਲ ਧਿਆਨ ਹੁੰਦਾ ਵਿੱਚ ਉਹਨਾਂ ਦਾ।
ਚੱਲ ਚੰਗਾ ਹੋ ਗਿਆ ਪੁੱਤ, ਵਧੀਆ ਹੋ ਗਿਆ ਵਾ।
ਚੱਲ ਕਰ ਲਾ ਤੂੰ ਫੋਨ।
ਸਾਡੀ ਉਡੀਕ ਮੁੱਕ ਗਈ ਆ।
ਹਾਂ, ਕਰਕੇ ਫੋਨ ਆ ਜਾਈਂ ਬਾਹਰ ਫਿਰ।
ਹਾਂਜੀ ਹਾਂਜੀ ਹਾਂਜੀ। ਹੈਲੋ।
ਲੈ ਪੁੱਤ, ਜਿਮ ਚ ਹੋਇਆ ਵਾ?
ਆਹੋ ਮੰਮੀ।
ਵੀ ਅਜੇ ਰੁਕ ਜਾਣਾ ਸੀ, ਅਜੇ ਨਾ ਜਾਇਆ ਕਰ ਜਿਮ।
ਉਹ ਨਹੀਂ ਮੰਮੀ, ਦੱਸਾਂ ਕੀ ਗੱਲ ਆ, ਮੈਂ ਵੀ ਕਹਿੰਦਾ ਕਿ ਚੱਲ ਹੁਣ ਮੇਰੀ ਸਿਹਤ ਸੁਧਾਰ ਵਾ।
ਅੱਛਾ।
ਤੇ ਮੈਂ ਕਹਿੰਦਾ ਕਿ ਚੱਲ ਹੁਣ ਕੋਈ ਗੱਲ ਨਹੀਂ, ਡੰਡ ਬੈਠਕਾਂ ਮਾਰੀਆਂ ਅੱਜ।
ਚੱਲ ਉਹ ਤੇ ਵਧੀਆ ਵਾ।
ਵਾਹਵਾ ਜ਼ੋਰ ਜ਼ਾਰ ਲਾਇਆ ਵਾ।
ਇੱਕ ਖੁਸ਼ਖਬਰੀ ਹੋਰ ਆ ਗਈ ਸਾਡੇ ਘਰ।
ਖੁਸ਼ਖਬਰੀ ਕਿਹੜੀ ਆ ਗਈ ਹੁਣ?
ਜੱਸ ਦਾ ਵੀਜ਼ਾ ਆ ਗਿਆ ਈ ਓ।
ਹੈਂ?
ਆਹੋ।
ਲੈ ਸ਼ੁਕਰ ਵਾ ਰੱਬ ਦਾ ਕਿ ਤੁਹਾਨੂੰ ਮੰਮੀ ਬਹੁਤ ਬਹੁਤ ਵਧਾਈਆਂ।
ਤੈਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ। ਆਹੋ, ਤੇ ਮੇਰੀ ਗੱਲ ਸੁਣ ਪੁੱਤ।
ਹਾਂਜੀ।
ਹੁਣ ਸੁਧਰ ਜਾ, ਬੰਦਾ ਬਣ ਜਾ। ਹੁਣ ਜੇ ਰੱਬ ਨੇ ਮੌਕਾ ਦਿੱਤਾ ਵਾ ਨਾ, ਹੁਣ ਗਵਾ ਨਾ ਲਈ ਹੱਥੋਂ।
ਹਾਂਜੀ। ਨਹੀਂ ਠੀਕ ਆ ਮੰਮੀ, ਕੋਈ ਗੱਲ ਨਹੀਂ।
ਠੀਕ ਆ ਨਾ?
ਹਾਂਜੀ।
ਆਹੋ, ਚੱਲ ਸ਼ੁਕਰ ਆ ਮਾਲਕ ਦਾ, ਹਨਾ, ਸੁਣੀ ਗਈ ਆ।
ਆਹੋ ਬਿਲਕੁਲ ਕੇ।
ਅੱਜ ਜੱਸ ਜਾਊਗੀ ਤੇ ਕੱਲ ਤੂੰ ਵੀ ਚੱਲ ਜਾਏਗਾ ਮਗਰ ਮਗਰ, ਹੈਂ?
ਹਾਂਜੀ। ਆਹੋ ਬਿਲਕੁਲ, ਪਿੱਛੇ ਚੱਲ ਜੂ ਮੈਂ।
ਤੇ ਚੱਲ ਪੁੱਤ, ਤੇਰੀ ਵੀ ਜ਼ਿੰਦਗੀ ਬਣ ਜਾਊਗੀ। ਇੱਥੇ ਕੀ ਕਰਨਾ ਵਾ, ਇੱਥੇ ਢਾਣਿਆਂ ਵਿੱਚ ਹੀ ਰਹਿਣਾ ਤੂੰ। ਆਹੋ, ਤੇ ਹੁਣ ਇੱਕ ਗੱਲ ਪੱਲੇ ਬੰਨ ਲਈ ਆਪਣੇ, ਠੀਕ ਆ ਨਾ?
ਆਹੋ, ਨਹੀਂ ਇਹ ਵੀ ਗੱਲ ਤੁਹਾਡੀ ਸਹੀ ਆ। ਹਾਂਜੀ।
ਹੁਣ ਆੜਾ ਵਾਧੂ ਫਿਰਨਾ ਤੁਰਨਾ ਛੱਡ ਦੇ ਬਿਲਕੁਲ।
ਨਹੀਂ ਨਹੀਂ ਮੰਮੀ, ਮੈਂ ਤਾਂ ਸਿਮ ਵੀ ਕਰਤੀ ਚੇਂਜ ਹੁਣ। ਆ ਫੋਨ ਦੂਜਾ ਲੈ ਕੇ ਗਿਆ ਸੀ ਵੇਖੋ ਨਾਲ।
ਆਹੋ, ਬਸ ਠੀਕ ਵਾ। ਜਿੰਨਾ ਆਪਣੇ ਆਪ ਨੂੰ ਬਦਲ ਲੇਗਾ ਚੰਗਾ ਰਹਿ ਜਾਏਗਾ, ਤੇਰੀ ਜ਼ਿੰਦਗੀ ਬਣਨੀ ਆ ਪੁੱਤ।
ਹਾਂਜੀ।
ਮਾਂ ਪਿਓ ਨੂੰ ਹੋਰ ਕੀ ਚਾਹੀਦਾ ਹੁੰਦਾ ਵਾ?
ਨਹੀਂ ਨਹੀਂ ਠੀਕ ਆ ਮੰਮੀ।
ਜੇ ਬੱਚੇ ਖੁਸ਼ ਵਾ ਤੇ ਮਾਂ ਪਿਓ ਵੀ ਖੁਸ਼ ਵਾ।
ਇਹ ਆ ਕਿ 3-4 ਮਹੀਨਿਆਂ 'ਚ ਮੈਂ ਵੀ ਚੱਲ ਜੂੰਗਾ ਨਾਲ ਕੇ, ਹੋਰ ਕੀ ਆ।
ਆਹੋ, ਤੇ ਹੋਰ ਇੱਕ ਗੱਲ ਹੋਰ ਸੁਣ ਮੇਰੀ, ਹੁਣ ਜੋ ਜੋ ਕਹਿੰਦੀ ਆ ਨਾ ਜੱਸ, ਉਹੋ ਹੀ ਲਿਆ ਕੇ ਦਵੀਂ ਇਹਨੂੰ, ਚੰਗਾ?
ਹਾਂਜੀ।
ਉਹਦੇ ਮਨ 'ਚ ਹੁਣ ਗੱਲ ਕੋਈ ਨਾ ਆਵੇ, ਜਿਹੜੀ ਜਾਂਦੇ ਹੀ ਤੇਰੇ ਪੇਪਰ ਲਾ ਦੇ ਉੱਥੇ।
ਠੀਕ ਆ। ਆਹੋ। ਆਹ ਨਹੀਂ ਬਿਲਕੁਲ।
ਠੀਕ ਵਾ ਨਾ?
ਕੱਪੜੇ ਲਿਆ ਦਿੰਦੇ ਮੋਟੇ ਕੇ ਜਿਹੜੇ ਚੱਲਣੇ ਬਾਹਰ।
ਜਿੱਦਾਂ ਦੇ ਮੰਗਦੀ ਉਦਾਂ ਦੇ ਲੈ ਦੇ, ਠੀਕ ਵਾ ਨਾ?
ਆਹ ਨਹੀਂ ਠੀਕ ਆ, ਹਾਂਜੀ।
ਜਿੱਦਾਂ ਕੁੜੀਆਂ ਪਾਉਂਦੀਆਂ ਵਾ ਉਹੋ ਜਿਹੇ ਲੈ ਦੇ ਕੱਪੜੇ ਸਾਰੇ।
ਹਾਂਜੀ।
ਤੇ ਨਾਲੇ ਬਾਹਰ ਜਾਣਾ, ਇੱਥੇ ਹੁੰਦਾ ਵਾ ਤੇ ਬਾਹਰ ਤੇ ਕੁੜੀਆਂ ਜਿੱਦਾਂ ਦੇ ਮਰਜ਼ੀ ਕੱਪੜੇ ਪਾਈ ਫਿਰਦੀਆਂ ਵਾ।
ਹਾਂ।
ਲੈ ਦੇ ਤੂੰ ਜਿੱਦਾਂ ਦੇ ਮੰਗਦੀ ਆ।
ਆਹੋ। ਤੁਸੀਂ ਵੀ ਚੱਲ ਜਾਓ ਨਾਲ ਜੇ ਸੂਟ ਸਾਟ ਲੈਣੇ ਪੈ ਗਏ ਫਿਰ।
ਨਹੀਂ, ਮੈਂ ਵੀ ਜਾਊਂਗੀ, ਕੋਈ ਨਹੀਂ, ਪਰ ਤੂੰ ਆਪ ਪੁੱਛੀ ਨਾ, ਤੇਰੀ ਗੱਲ ਹੋਰ ਵਾ।
ਆਹੋ। ਨਹੀਂ ਪੁੱਛਦਾ ਹੈ ਕਿੱਥੇ ਆਓ।
ਹੈਂ, ਅੰਦਰ ਵਾ, ਨਾਲੇ ਵਧਾਈ ਦੇ ਆ ਉਹਨੂੰ।
ਚਲੋ ਮੈਂ ਦੇ ਆਉਣਾ।
ਆਹੋ, ਵੇਖਾਂ ਕਿੰਨਾ ਖੁਸ਼ ਹੋਇਆ ਵਾ, ਹੈਂ। ਚੱਲ ਮਾਲਕਾ ਸੱਚਿਆ ਪਾਤਸ਼ਾਹ, ਸਭ ਕੁਝ ਵਧੀਆ ਵਧੀਆ ਹੋ ਜੇ। ਮੇਰਾ ਪੁੱਤ ਇੱਕ ਵਾਰੀ ਜਹਾਜ਼ੇ ਚੜ ਜੇ ਨਾ, ਫੇਰ ਨਹੀਂ ਕੋਈ ਗੱਲ।
ਜੱਸ, ਵਧਾਈਆਂ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ। ਨਾਲ ਤੁਹਾਨੂੰ ਕਿਹਨੇ ਦੱਸਿਆ ਵਾ? ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਫੋਨ ਕਰਕੇ।
ਉਹ ਮੈਨੂੰ ਲੱਗ ਗਿਆ ਪਤਾ, ਮੇਰੀ ਘਰ ਵਾਲੀ ਦਾ ਵੀਜ਼ਾ ਆਇਆ ਹੋਵੇ ਤੇ ਮੈਨੂੰ ਪਤਾ ਨਾ ਹੋਵੇ, ਕਿਹੜੀ ਗੱਲ ਆ ਦੱਸ।
ਚਲੋ ਉਹ ਤਾਂ ਕੋਈ ਨਹੀਂ, ਕਿਹਨੇ ਦੱਸਿਆ ਵਾ ਤੁਹਾਨੂੰ?
ਹਾਂ, ਉਹ ਮੈਨੂੰ ਤੇ ਮੰਮੀ ਨੇ ਦੱਸਿਆ, ਮੰਮੀ ਹੀ ਬਾਹਰ ਬੈਠੇ ਤੇ ਮੈਨੂੰ ਮੰਮੀ ਵਧਾਈਆਂ ਦੇਣ ਡੇ।
ਮੰਮੀ ਨੇ? ਅੱਛਾ।
ਮੈਂ ਕਿਹਾ ਪਤਾ ਨਹੀਂ ਕੀ ਗੱਲਬਾਤ ਹੋ ਗਈ ਆ, ਹੁਣ ਵਧਾਈਆਂ ਕਾਹਦੀਆਂ? ਤੇ ਮੰਮੀ ਕਹਿੰਦੀ ਤੇਰੀ ਘਰ ਵਾਲੀ ਦਾ ਵੀਜ਼ਾ ਲੱਗ ਗਿਆ ਵਾ।
ਆਹੋ ਲੱਗ ਗਿਆ ਵਾ।
ਹਾਂ।
ਇੱਥੇ ਹੁਣੇ ਹੀ ਆਇਆ ਸੀਗਾ ਏਜੰਟ ਦਾ ਫੋਨ, ਉਹਨੇ ਮੈਨੂੰ ਦੱਸਿਆ ਕਿ ਵੀਜ਼ਾ ਲੱਗ ਗਿਆ ਤੇ ਹੁਣ ਪਾਸਪੋਰਟ ਜਮ੍ਹਾਂ ਕਰਾ ਦਿਓ ਆਪਣਾ।
ਅੱਛਾ ਠੀਕ ਆ, ਚੱਲ ਕੋਈ ਗੱਲ ਨਹੀਂ, ਨਾਲੇ ਪਾਸਪੋਰਟ ਜਮ੍ਹਾਂ ਕਰਾਵਾਂਗੇ ਤੇ ਨਾਲੇ ਜਿਹੜਾ ਲੀੜਾ ਕੱਪੜਾ ਲੈਣਾ ਉਹ ਲੈ ਲਈ, ਠੀਕ ਆ?
ਉਹ ਤਾਂ ਕੋਈ ਨਹੀਂ, ਪਹਿਲਾਂ ਕੱਲ੍ਹ ਨੂੰ ਜਾ ਕੇ ਪਾਸਪੋਰਟ ਜਮ੍ਹਾਂ ਕਰਾਇਆ ਹੀ ਹੈ, ਫਿਰ ਵਿਹਲੇ ਟਾਈਮ ਕਰ ਲਾਂਗੇ ਆਪਾਂ ਸ਼ਾਪਿੰਗ।
ਚੱਲ ਕੋਈ ਗੱਲ ਨਹੀਂ, ਆਹੋ ਇਦਾਂ ਕਰਦੇ ਆ, ਠੀਕ ਆ ਨਾ?
ਹਾਂਜੀ।
ਬਾਕੀ ਤੂੰ ਕਾਗਜ਼ ਪੱਤਰ ਮੰਗਾ ਲਾ ਏਜੰਟ ਕੋਲ ਜਿਹੜਾ ਕਰਾਉਣਾ ਜਮ੍ਹਾਂ।
ਉਹ ਤਾਂ ਮੈਂ ਉਹ ਤੁਸੀਂ ਇੱਕ ਵਾਰ ਕਰ ਲਿਓ ਨਾ ਗੱਲ, ਮੈਂ ਕਿਹਾ ਸੀਗਾ ਕਰ ਲੈਣਗੇ ਗੱਲ ਤੁਹਾਡੇ ਨਾਲ ਆ ਕੇ।
ਠੀਕ ਆ।
ਤੇ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ। ਮੇਰੀ ਗੱਲ ਸੁਣੋ, ਹੁਣ ਵੇਖੋ ਮੇਰੇ ਵੀਜ਼ਾ ਲੱਗ ਗਿਆ ਨਾ, ਹੁਣ ਮੈਂ ਚੱਲ ਜਾਣਾ ਵਾ ਤੇ ਹੁਣ ਆਪਣਾ ਸਾਰਾ ਕੁਝ ਹਾਲਾਤ ਸਾਰੇ ਸੁਧਰ ਜਾਣੇ ਆ ਤੇ ਵਧੀਆ ਹੋ ਜਾਣਾ ਵਾ ਸਾਰਾ ਕੁਝ।
ਹੂੰ ਹੂੰ। ਹਾਂ ਬਿਲਕੁਲ ਠੀਕ ਗੱਲ ਤੇਰੀ।
ਤੇ ਦੂਜੀ ਗੱਲ ਹੋਰ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀਗੀ।
ਹੁਣ ਗੱਲ ਕਿਹੜੀ ਕਰਨੀ ਆ ਦੱਸ, ਹੁਣ ਰਹਿ ਕੀ ਗਿਆ ਪਿੱਛੇ? ਹੁਣ ਤੇ ਸਾਰੇ ਕੰਮ ਹੋ ਗਏ ਆ।
ਪਰ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਂ ਮੰਮੀ ਨੂੰ ਵੀ ਲੈ ਕੇ ਆਉਣੀ ਆ, ਫਿਰ ਮੈਂ ਕਰਦੀ ਆ ਇੱਕ ਗੱਲ ਹੋਰ। ਤੁਸੀਂ ਬੈਠੋ, ਮੈਂ ਮੰਮੀ ਨੂੰ ਬੁਲਾ ਕੇ ਲੈ ਕੇ ਆਉਂਦੀ।
ਜਾ ਲੈ ਆ, ਛੇਤੀ ਆਈ ਫਿਰ। ਖੁਸ਼ ਤੇ ਬੜੀ ਆ ਯਾਰ, ਇਹਨੇ ਕਿਹੜੀ ਗੱਲ ਕਰਨੀ ਹੋਈ ਮੇਰੇ ਨਾਲ?
ਇਹਨੂੰ ਸ਼ੱਕ ਸ਼ੁਕ ਤੇ ਨਹੀਂ ਪੈ ਗਿਆ ਕਿਤੇ? ਨਹੀਂ ਨਹੀਂ, ਮੰਮੀ ਨੇ ਨਹੀਂ ਦੱਸਿਆ ਹੋਣਾ ਇਹਨੂੰ ਕੁਛ ਵੀ। ਚੱਲ ਵੇਖਦੇ ਹਾਂ ਕਿਹੜੀ ਗੱਲ ਕਰਦੀ ਆ। ਬੜਾ ਟਾਈਮ ਹੋ ਗਿਆ, ਆਈ ਨਹੀਂ ਹਲੇ ਤੱਕ, ਕਿੱਥੇ ਰਹਿ ਗਈ?
ਆਹੇ ਪੁੱਤ ਆ ਜਾਓ, ਕਿਹੜੀ ਗੱਲ ਕਰਨੀ ਆ?
ਮੰਮੀ,
ਦੱਸ ਜੱਸ, ਕੀ ਹੋਇਆ?
ਹਾਂ,
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸ ਪੁੱਤ, ਕਿਹੜੀ ਗੱਲ ਕਰਨੀ ਆ ਤੂੰ ਸਾਡੇ ਨਾਲ?
ਮੰਮੀ, ਤੁਹਾਨੂੰ ਪਤਾ ਵਾ ਨਾ ਮੇਰਾ ਵੀਜ਼ਾ ਆ ਗਿਆ ਵਾ ਹੁਣ, ਤੇ ਤੁਸੀਂ ਬੜੇ ਖੁਸ਼ ਹੋਣੇ ਆ ਤੇ ਮੈਂ ਵੀ ਬੜੀ ਖੁਸ਼ ਆ ਤੇ ਪਰਮ ਵੀ ਖੁਸ਼ ਆ।
ਆਹੋ। ਹਾਂਜੀ।
ਪਰ ਇੱਕ ਗੱਲ ਜਿਹੜੀ ਤੁਸੀਂ ਮੇਰੇ ਤੋਂ ਲੁਕੋਈ ਆ ਨਾ, ਉਹ ਗੱਲ ਦਾ ਮੈਨੂੰ ਪਤਾ ਤਾਂ ਲੱਗ ਗਿਆ ਸੀਗਾ, ਪਰ ਤੁਹਾਡੇ ਲਈ ਮਾੜੀ ਗੱਲ ਕਿ ਤੁਸੀਂ ਮੈਨੂੰ ਨਹੀਂ ਦੱਸਿਆ।
ਪੁੱਤ ਗੱਲ ਲੁਕਾਈ ਆ? ਕਿਹੜੀ ਗੱਲ ਲੁਕਾਈ ਆ ਪੁੱਤ?
ਮੈਂ ਤੇ ਕੋਈ ਨਹੀਂ ਗੱਲ ਗੁੱਲ ਕੋਈ।
ਮੰਮੀ, ਮੈਨੂੰ ਪਤਾ ਲੱਗ ਗਿਆ ਸੀ ਕਿ ਪਰਮ ਨਸ਼ੇ ਕਰਨ ਲੱਗ ਗਿਆ ਵਾ।
ਹਾਏ ਪੁੱਤ, ਤੂੰ ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਕਿੱਥੇ ਨਸ਼ੇ ਕਰਦਾ ਵਾ?
ਮੰਮੀ, ਤੁਸੀਂ
ਮੈਂ ਤੇ ਹੁਣ ਜਿਮ ਤੋਂ ਆਇਆ ਵੀ
ਵੇਖਾ ਚੰਗਾ ਭਲਾ ਤੇ ਹੈਗਾ ਵਾ ਪੁੱਤ।
ਹੁਣ ਨਾ ਤੁਸੀਂ ਮੇਰੇ ਕੋਲੋਂ ਲੁਕੋਵੋ। ਮੈਂ ਸਾਰੇ ਮੈਸੇਜ ਪੜ੍ਹ ਲਏ ਸੀ ਪਰਮ ਦੇ ਫੋਨ ਤੇ ਜਿਹੜੇ ਆਏ ਸੀਗੇ, ਤੇ ਪਰ ਹੁਣ ਮੈਂ ਇਹ ਚਾਹੁੰਦੀ ਸੀਗੀ ਕਿ ਚੱਲ ਮੇਰਾ ਵੀਜ਼ਾ ਆ ਗਿਆ ਵਾ ਤੇ ਇਹ ਵੀ ਸੁਧਰ ਜਾਵੇ ਤੇ ਵਧੀਆ ਗੱਲ ਵਾ। ਜੇ ਇਹ ਨਾ ਸੁਧਰਿਆ ਨਾ ਤੇ ਫਿਰ ਮੈਂ ਕੀ ਕਰੂੰਗੀ? ਮੇਰੇ ਮਾਪਿਓ ਨੇ ਤਾਂ ਮਸਾਂ ਮੇਰਾ ਵਿਆਹ ਕੀਤਾ ਸੀਗਾ ਤੇ ਮਸਾਂ ਹੀ ਮੇਰਾ ਵੀਜ਼ਾ ਆਇਆ ਵਾ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਇੰਨੇ ਪੈਸੇ ਲਾ ਕੇ ਆਪਾਂ ਇੰਨਾ ਕੰਮ ਕੀਤਾ ਤੇ ਹੁਣ ਇਹ ਕੰਮ ਕਰਨ ਲੱਗ ਗਿਆ ਵਾ ਤੇ ਇਹਦੇ ਲਈ ਮਾੜੀ ਗੱਲ ਵਾ ਨਾ। ਤੁਸੀਂ ਹੁਣ ਇਹਨੂੰ ਸਮਝਾਓ ਕਿ ਇਹ ਸੁਧਰ ਜਾਵੇ।
ਚੱਲ ਪੁੱਤ, ਮੇਰੀ ਗੱਲ ਸੁਣ ਪੁੱਤ, ਜੇ ਤੈਨੂੰ ਪਤਾ ਲੱਗ ਹੀ ਗਿਆ ਵਾ ਨਾ, ਗਲਤੀ ਤੇ ਕੀਤੀ ਇਹਨੇ ਬੜੀ ਵੱਡੀ, ਮਾਫੀ ਦੇ ਲਾਇਕ ਨੀਗਾ ਹੈਗਾ ਇਹ ਮਾਸਾ ਵੀ, ਪਰ ਪੁੱਤ ਹੁਣ ਪਛਤਾਉਂਦਾ ਵਾ ਵੇਲੇ ਨੂੰ। ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਹੁਣ ਇਹ ਬੜਾ ਸੁਧਰ ਗਿਆ ਵਾ। ਵੇਖਾ ਜਿੰਮ ਵੀ ਗਿਆ ਅੱਜ, ਹੈ। ਹੁਣ ਇਹਨੇ ਆਪਣੇ ਆਪ ਨੂੰ ਪੂਰਾ ਬਦਲ ਲਿਆ, ਆਪਣੀ ਸਿਮ ਵੀ ਬਦਲ ਲਈ ਫੋਨ ਵਿੱਚੋਂ, ਹੈ। ਤੂੰ ਨਾ ਫਿਕਰ ਕਰ ਮੇਰੀ ਧੀ, ਤੂੰ ਜਾ ਮੇਰੀ ਧੀ, ਹੈ, ਖੁਸ਼ੀ ਖੁਸ਼ੀ ਤੇ ਜਾ ਕੇ ਤੇ ਇਹਦਾ ਵੀਜ਼ਾ ਵੀ ਲਵਾ ਤੇ ਇਹਨੂੰ ਵੀ ਲੈ ਜਾ ਆਪਣੇ ਨਾਲ ਹੀ ਉੱਥੇ। ਇਹਨੇ ਇੱਥੇ ਕੀ ਕਰਨਾ ਵਾ?
ਪਰ ਮੰਮੀ, ਤੁਸੀਂ ਤਾਂ ਨਹੀਂ ਨਾ ਮੈਨੂੰ ਦੱਸਿਆ। ਜਿਹੜੀ ਗੱਲ ਮੈਂ ਤੁਹਾਨੂੰ ਉਦੋਂ ਵੀ ਪੁੱਛਣ ਡਈ ਕਿ ਜਿਹੜੀ ਗੱਲ ਹੈਗੀ ਤੁਸੀਂ ਮੈਨੂੰ ਸੱਚ ਦੱਸ ਦਿਓ, ਪਰ ਤੁਸੀਂ ਦੋਵਾਂ ਜਾਣਿਆਂ ਨੇ ਮੇਰੇ ਕੋਲੋਂ ਲੁਕੋਈ ਗੱਲ। ਪਰ ਫਿਰ ਵੀ ਮੈਂ ਇਹ ਸੋਚਿਆ ਕਿ ਮੈਂ ਇਹਦੇ ਨਾਲ ਵਿਆਹੀ ਹਾਂ, ਜਿੱਥੋਂ ਤੱਕ ਮੈਂ ਸਾਥ ਦੇ ਸਕਦੀ ਹੋਈ ਇਹਦਾ ਦਊਂਗੀ, ਪਰ
ਜੱਸ ਪੁੱਤ, ਹੁਣ ਮੈਂ ਕੀ ਕਰਾਂ? ਮੈਂ ਤੇ ਆਪ ਨੀ ਨਜ਼ਰਾਂ ਮਿਲਾ ਸਕਣ ਡਈ ਤੇਰੇ ਨਾਲ। ਮੈਂ ਪੁੱਤ ਡਰਦੀ ਸੀ, ਇੱਕ ਮਾਂ ਵਾ ਨਾ, ਡਰ ਵੀ ਮੇਰਾ ਸੱਚਾ ਵਾ ਵੀ ਕਿਤੇ ਮੇਰਾ ਪੁੱਤ ਦਾ ਘਰ ਹੀ ਨਾ ਬਰਬਾਦ ਹੋ ਜੇ। ਪੁੱਤ ਮੈਂ ਤਾਂ ਕਰਕੇ ਪਰਦਾ ਰੱਖਦੀ ਵੀ ਮੈਨੂੰ ਅੰਦਰੇ ਅੰਦਰੇ ਸੁਧਾਰ ਲੂਗੀ। ਤੂੰ ਨਾ ਫਿਕਰ ਕਰ ਮੇਰੀ ਧੀ।
ਪਰ ਨਹੀਂ ਮੰਮੀ, ਜੇ ਕੋਈ ਗਲਤੀ ਕਰਦਾ ਨਾ ਤਾਂ ਉਹਦੀ ਗਲਤੀ ਤੇ ਪਰਦਾ ਨਹੀਂ ਪਾਉਣਾ ਚਾਹੀਦਾ, ਸਗੋਂ ਦੱਸਣਾ ਚਾਹੀਦਾ। ਮੈਂ ਹੁਣ ਇਹਦੇ ਨਾਲ ਵਿਆਹੀ ਸੀਗੀ, ਤੁਹਾਨੂੰ ਮੇਰੇ ਨੂੰ ਦੱਸਣਾ ਚਾਹੀਦਾ ਸੀ ਜੋ ਵੀ ਇਹਨੇ ਗਲਤੀ ਕੀਤੀ ਆ। ਪਰ ਚਲੋ ਕੋਈ ਗੱਲ ਨਹੀਂ, ਮੈਂ ਤਾਂ ਇਹੀ ਸੋਚਿਆ ਵੀ ਜੇ ਇਹ ਨਸ਼ੇ ਕਰਨ ਲੱਗ ਗਿਆ ਫਿਰ ਵੀ ਮੈਂ ਇਹਦਾ ਸਾਥ ਦੇਣਾ ਵਾ, ਸਾਥ ਛੱਡਣਾ ਨਹੀਂ ਹੈਗਾ।
ਜੱਸ ਪੁੱਤ, ਤੇਰੀ ਕਿੰਨੀ ਚੰਗੀ ਸੋਚ ਵਾ। ਅੱਜ ਮੈਂ ਹੋਰ ਜ਼ਿਆਦਾ ਖੁਸ਼ ਵਾਂ ਕਿ ਮੈਨੂੰ ਇੰਨੀ ਚੰਗੀ ਨੂੰਹ ਮਿਲ ਗਈ ਆ। ਪੁੱਤ ਤੇ ਫਿਕਰ ਨਾ ਕਰੀ, ਕੋਈ ਗੱਲ ਨਹੀਂ, ਇਹਨੇ ਸੁਧਰ ਜਾਣਾ ਵਾ, ਹੁਣ ਇਹਨੂੰ ਗਲਤੀ ਦਾ ਅਹਿਸਾਸ ਵਾ ਆਪਣੀ ਦਾ।
ਜੱਸ, ਮੈਨੂੰ ਮਾਫ ਕਰ ਦੇ। ਦੱਸਾਂ ਕੀ ਗੱਲ, ਮੈਂ ਬੜਾ ਸੁਧਰ ਗਿਆ ਵਾਂ ਹੁਣ। ਮੈਂ ਤੇ ਹੁਣ ਸਾਰਾ ਨਸ਼ਾ ਪੱਤਾ ਛੱਡ ਦਿੱਤਾ, ਸਿੰਮਾਂ ਤੱਕ ਫੋਨ ਤੱਕ ਮੈਂ ਚੇਂਜ ਕਰ ਦਿੱਤੇ। ਕੋਈ ਗੱਲ ਨਹੀਂ, ਹੁਣ ਨਾ ਤੂੰ ਖੁਸ਼ੀ-ਖੁਸ਼ੀ ਜਾ ਬਾਹਰ, ਠੀਕ ਆ? ਤੇ ਮੇਰੀ ਟੈਨਸ਼ਨ ਨਾ ਲਈ, ਸਮਝੀ ਮੇਰੀ ਗੱਲ?
ਕੋਈ ਨਹੀਂ ਪਰਮ, ਮੈਂ ਵਿਸ਼ਵਾਸ ਕਰਦੀ ਤੁਹਾਡੇ ਉੱਤੇ, ਮੇਰਾ ਵਿਸ਼ਵਾਸ ਹੁਣ ਤੋੜਿਓ ਨਾ। ਜੇ ਤੁਸੀਂ ਗਲਤੀ ਕੀਤੀ ਨਾ ਤਾਂ ਹੁਣ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰਿਓ, ਤੇ ਮੈਂ ਵੀ ਬਾਹਰ ਚਲ ਜੂੰਗੀ ਨਾ ਤੇ ਮੈਂ ਵੀ ਮਿਹਨਤ ਪੂਰੀ ਕਰਕੇ ਤੇ ਮੈਂ ਤੁਹਾਨੂੰ ਬੁਲਾਉਣ ਦੀ ਕੋਸ਼ਿਸ਼ ਕਰੂੰਗੀ ਜਲਦੀ ਜਲਦੀ।
ਕੋਈ ਗੱਲ ਨਹੀਂ।
ਪੁੱਤ ਤੁਹਾਡੇ ਦੋਵਾਂ ਦਾ ਪਿਆਰ ਵੇਖ ਕੇ ਨਾ ਮੈਨੂੰ ਦਿਲੋਂ ਖੁਸ਼ੀ ਹੋਈ ਆ। ਕਿਤੇ ਨਜ਼ਰ ਨਾ ਲੱਗ ਜੇ ਮੇਰੇ ਨੂੰਹ ਪੁੱਤ ਦੇ ਪਿਆਰ ਨੂੰ।
ਆਏ ਹਾਏ, ਕਿੰਨਾ ਟਾਈਮ ਹੋ ਗਿਆ ਵਾ, ਬੱਸ ਵੀ ਨਹੀਂ ਆਉਣ ਡਈ ਕਿਤੇ। ਦੱਸ, ਅੱਗੇ ਧੁੰਦ ਨੇ ਜਾਨ ਖਾ ਰੱਖੀ ਆ, ਹੁਣ 12 ਵੱਜ ਗਏ ਉੱਤੋਂ। ਬੱਸ ਉਡੀਕਦਾ ਕਿੰਨਾ ਟਾਈਮ ਨਿਕਲ ਗਿਆ ਵਾ। ਅਜੇ ਮੈਂ ਸ਼ਹਿਰ ਜਾਣਾ ਕੁੜੀ ਵਾਸਤੇ ਕੁਛ ਲੈਣ, ਤੇ ਫਿਰ ਮੈਂ ਜਾਣਾ ਭੈਣ ਕੋਲ ਵਾਪਸ। ਕਿੰਨਾ ਟਾਈਮ ਹੋ ਗਿਆ ਵਾ, ਵੇਖੋ ਹੋਰ ਕਿੰਨਾ ਟਾਈਮ ਲੱਗਦਾ ਵਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਮੈਂ ਵੀ ਉੱਥੇ ਨਾ ਆਇਆ ਜਰਾ ਕੁ ਫੋਟੋਆਂ ਜਿਹੀਆਂ ਕਰਾਉਣੀਆਂ ਸੀ।
ਅੱਛਾ, ਅੱਛਾ।
ਚਾਹੀਦੀਆਂ, ਤੇ ਤੁਸੀਂ ਕਿੱਧਰ ਫਿਰਨ ਡਏ ਹੋ?
ਮੈਂ ਕਿਤੇ ਨਹੀਂ, ਮੈਂ ਨਾ ਉਹ ਜੀਵਨ ਭੈਣ ਜੀ ਦੇ ਨੂੰਹ ਦਾ ਵੀਜ਼ਾ ਆ ਗਿਆ ਵਾ।
ਅੱਛਾ, ਅੱਛਾ।
ਤੇ ਮੈਂ ਚੱਲੀ ਸ਼ਹਿਰ ਉਹਦੇ ਵਾਸਤੇ ਕੁਛ ਲੈਣ।
ਬਾਹਰ ਚੱਲੀ ਆ ਉਹ?
ਹਾਂਜੀ, ਉਹ ਬਾਹਰ ਚੱਲੀ ਜੇ।
ਕਿਹੜੇ ਮੁਲਕ?
ਉਹ ਚੱਲੀ ਕੈਨੇਡਾ।
ਅੱਛਾ, ਅੱਛਾ।
ਮੇਰਾ ਮੁੰਡਾ ਵੀ ਚੱਲ ਗਿਆ ਨਾ ਅਮਰੀਕਾ।
ਅੱਛਾ, ਅੱਛਾ, ਉਹ ਲੱਗਾ ਸੀ ਪਤਾ ਮਾੜਾ ਜਿਹਾ।
ਆਹੋ, ਤੇ ਇਹਦਾ ਵੀ ਆ ਗਿਆ ਵੀਜ਼ਾ, ਤੇ ਇਹ ਵੀ ਹੁਣ ਚੱਲ ਚੱਲੀ ਆ।
ਚਲੋ, ਵਧਾਈਆਂ ਤੁਹਾਨੂੰ।
ਆ, ਤੁਹਾਨੂੰ ਬਹੁਤ।
ਮੁੰਡਾ ਚੱਲ ਗਿਆ ਤੇ।
ਆ ਚੱਲ, ਨਿਆਣੇ ਪੜ੍ਹੇ ਲਿਖੇ ਸੀਗੇ ਤੇ ਵੀਜ਼ੇ ਆ ਗਏ ਆ, ਕੰਮ ਆ ਗਈ ਪੜ੍ਹਾਈ ਉਹਨਾਂ ਦੀ। ਤੁਸੀਂ ਵੀ ਕਿਤੇ ਪੜ੍ਹਾਇਆ ਹੁੰਦਾ ਚਾਰ ਅੱਖਰ ਉਹਨੂੰ, ਤੇ ਉਹ ਵੀ ਚੱਲ ਕਿਤੇ ਚੱਲ ਜਾਂਦਾ ਬਾਹਰ ਅੰਦਰ ਤੇ।
ਉਹ ਚਲੋ ਪ੍ਰਭ, ਖਾਣੀਆਂ ਤੇ ਦੋ ਰੋਟੀਆਂ ਹੀ ਆ, ਭਾਵੇਂ ਕੋਈ ਇੱਥੇ ਖਾ ਲੇ, ਭਾਵੇਂ ਉੱਥੇ ਖਾ ਲੇ। ਹਾਂਜੀ, ਹਾਂਜੀ। ਠੀਕ ਹੈ ਕਿ ਨਹੀਂ? ਜੋ ਬੰਦੇ ਦੇ ਕਰਮਾਂ 'ਚ ਉਹ ਕੁਝ ਹੀ ਮਿਲਣਾ ਵਾ।
ਹਾਂਜੀ, ਹਾਂਜੀ। ਹਾਂ। ਇਹ ਤੇ ਗੱਲ ਸਹੀ ਆ। ਤੇ ਮੈਂ ਬੱਸ ਉਡੀਕਣ ਡਈ, ਜਾਣਾ ਸ਼ਹਿਰ। ਅੱਛਾ। ਉਹ ਬੱਸ ਨਹੀਂ ਆਈ ਅਜੇ।
ਚਲੋ ਕੋਈ ਨਹੀਂ, ਆ ਜਾਂਦੀ ਆ।
ਹੋਰ ਸੁਣਾਓ, ਭੈਣ ਦਾ ਕੀ ਹਾਲ ਜੇ?
ਭੈਣ ਤੁਹਾਡੀ ਦਾ ਕਾਹਦਾ ਹਾਲ ਆ, ਉਹ ਤਾਂ ਟੈਨਸ਼ਨ 'ਚ ਹੀ ਰਹਿੰਦੀ ਹਰ ਵੇਲੇ।
ਉਹਨੂੰ ਕਾਹਦੀ ਟੈਨਸ਼ਨ ਆ?
ਉਹਨੂੰ ਜਦੋਂ ਪਤਾ ਲੱਗਾ ਵੀ ਉਹਨੇ ਮੁੰਡਾ ਘੱਲਤਾ ਵਾ ਦੋ ਨੰਬਰ 'ਚ ਅਮਰੀਕਾ।
ਲੈ, ਇਹ 'ਚ ਕਾਹਦੀ ਟੈਨਸ਼ਨ ਆ? ਮੁੰਡਾ ਤੇ ਮੇਰਾ ਪਹੁੰਚ ਵੀ ਗਿਆ ਵਾ।
ਉਹ ਚਲੋ ਭਾਵੇਂ ਪਹੁੰਚ ਗਿਆ, ਵਧੀਆ ਗੱਲ ਵਾ, ਪਰ ਫਿਰ ਵੀ ਉਹ ਆਂਹਦੀ ਵੀ ਮੇਰਾ ਭਣੇਵਾਂ ਹੀ ਨਿੱਕਾ ਜਿਹਾ, ਮੈਂ ਆਪਣੇ ਹੱਥੀਂ ਖਿਡਾਇਆ ਪਾਲਿਆ ਵਾ। ਤੇ ਉਹ ਤੇ ਰੋਟੀ ਰਾਟੀ ਵੀ ਬਹੁਤ ਘੱਟ ਖਾਂਦੀ ਆ ਤੇ ਹਰ ਵੇਲੇ ਚੁੱਪ ਕਰਕੇ ਬਸ ਲੰਮੀ ਪਈ ਰਹਿੰਦੀ ਆ।
ਲੈ, ਨਹੀਂ, ਦੱਸ ਦਿਓ ਨਾ ਉਹਨੂੰ ਕਿ ਪਹੁੰਚ ਗਿਆ ਵਾ, ਫਿਕਰ ਨਾ ਕਰੋ। ਕੋਈ ਗੱਲ ਨਹੀਂ।
ਕੋਈ ਨਹੀਂ, ਦੱਸ ਦਾਂਗੇ, ਬਥੇਰਾ ਹੌਸਲਾ ਦੇਈਦਾ, ਪਰ ਉਹ ਚਲੋ ਨਿਆਣੇ ਨਾਲ ਪਿਆਰ ਹੀ ਉਹਦਾ।
ਹਾਂ।
ਠੀਕ ਆ ਕਿ ਨਹੀਂ? ਹਾਂ।
ਚਲੋ ਭਾਜੀ, ਠੀਕ ਆ ਗੱਲ ਤੇ ਤੁਹਾਡੀ, ਪਿਆਰ ਤੇ ਬਥੇਰਾ ਹੁੰਦਾ ਹੀ ਆ। ਚਲੋ। ਹਾਂਜੀ। ਚਲੋ ਭਾਜੀ, ਮੇਰੀ ਬੱਸ ਆ ਗਈ ਆ ਤੇ ਮੈਂ ਹੁਣ ਚੱਲਦੀ ਆ।
ਠੀਕ ਆ, ਠੀਕ ਆ।